ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਮੈਨੂੰ ਲੱਗਦਾ ਹੈ ਕਿ ਸਾਰੇ ਹੀ ਚਿੰਤਕਾਂ ਨੇ ਇੱਥੇ ਆਪਣੇ ਵਿਚਾਰ ਦੇ ਦਿੱਤੇ ਗਏ ਨੇ। ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ ਬਸ। ਨੰਬਰ 1 ਕਿ ਇਹ ਮੋਰਚਾ ਜਨਵਰੀ 2023 ਤੋਂ ਚੱਲਿਆ ਆ ਰਿਹਾ ਹੈ ਔਰ ਇਸ ਸਮੇਂ ਦੌਰਾਨ ਕਈ ਉਤਾਰ ਚੜ੍ਹਾਵ ਇਸ ਮੋਰਚੇ ਦੇ ਵਿੱਚ ਆਏ ਨੇ। ਬੜੀਆਂ ਪੋਜ਼ਿਟਿਵ ਗੱਲਾਂ ਵੀ ਨੇ ਔਰ ਕੁਝ ਗਿਰਾਵਟਾਂ ਵੀ ਨੇ, ਕਮਜ਼ੋਰੀਆਂ ਵੀ ਨੇ। ਅਸੀਂ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਦੀ ਇੰਟਰੋਸਪੈਕਸ਼ਨ, ਪੜਚੋਲ ਕਰਕੇ ਅੱਗੇ ਤੁਰਨ ਦੀ ਗੱਲ ਕਰੀਏ। ਕਿਸੇ ਵੀ ਵਿਅਕਤੀ ਵਿਸ਼ੇਸ਼ ਦੀਆਂ ਗਲਤੀਆਂ ਨੂੰ ਆਇਡੈਂਟੀਫਾਈ ਕਰਕੇ ਐਕਸਪਲੋਇਟ ਕਰਨ ਦੀ ਕੋਸ਼ਿਸ਼ ਨਾ ਕਰੀਏ। ਇਹ ਮੇਰੀ ਬੇਨਤੀ। ਨੰਬਰ 2, ਦੋ ਗੱਲਾਂ ਖਾਸ ਨੇ। ਇੱਕ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਬਾਰੇ ਸਖਤ ਕਾਨੂੰਨ। ਜਿੰਨੇ ਵੀ ਅਸੀਂ ਇੱਥੇ ਬੈਠੇ ਹਾਂ ਜਾਂ ਨਾਨਕ ਨਾਮ ਲੇਵਾ ਜਿੱਥੇ ਕਿਤੇ ਵੀ ਬੈਠੇ ਨੇ, ਅਸੀਂ ਆਪਣੇ ਦੁੱਖਾਂ ਸੁੱਖਾਂ ਦੀ ਅਰਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੀ ਕਰਦੇ ਹਾਂ। ਪਰਿਵਾਰ ਦੀ ਹੋਏ, ਚਾਹੇ ਨਿੱਜੀ ਤੌਰ ਤੇ ਹੋਏ, ਚਾਹੇ ਕੌਮੀ ਤੌਰ ਤੇ ਹੋਏ। ਤੇ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਸਾਨੂੰ ਸੁਚੇਤ ਹੋ ਕਰਕੇ ਪੂਰੀ ਨਿਸ਼ਠਾ ਦੇ ਨਾਲ, ਕਮਿਟਮੈਂਟ ਦੇ ਨਾਲ, ਜਿੰਨੇ ਅਸੀਂ ਇੱਥੇ ਬੈਠੇ ਹਾਂ ਸਾਰੇ ਜਣੇ ਇੱਕ ਤਾਂ ਅਹਿਦ ਕਰੀਏ ਕਿ ਅਗਾਂਹ ਤੋਂ ਜਿਹੜਾ ਪ੍ਰੋਗਰਾਮ ਬਣੇਗਾ, ਘੱਟੋ ਘੱਟ ਅਸੀਂ ਸਾਰੇ ਹਰ ਪ੍ਰੋਗਰਾਮ ਦੇ ਵਿੱਚ ਜ਼ਰੂਰ ਪਹੁੰਚਾਂਗੇ ਅਤੇ ਆਪਣੇ ਨਾਲ ਬਾਕੀ ਸੰਗਤ ਨੂੰ ਲੈ ਕੇ ਵੀ ਆਵਾਂਗੇ। ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਬੇਅਦਬੀਆਂ ਦੀ ਸਖਤ ਕਾਨੂੰਨ ਬਣਾਉਣ ਦਾ ਹੈ। ਲਾਸਟ, ਜਿਹੜੇ ਬੰਦੀ ਸਿੰਘ 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਹੈਗੇ ਨੇ, ਮੈਂ ਮਹਿਸੂਸ ਕਰਦਾ ਹਾਂ ਕਿ ਜੇਕਰ ਅਸੀਂ ਉਹਨਾਂ ਦੇ ਨਾਲ, ਪਰਿਵਾਰਾਂ ਨਾਲ ਸੰਪਰਕ ਕਰਕੇ ਕੋਸ਼ਿਸ਼ ਕਰੀਏ ਕਿ ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਕਿਹੋ ਜਿਹੇ ਨੇ, ਕਈਆਂ ਦੇ ਹਾਲਾਤ ਬਹੁਤ ਤਰਸਯੋਗ ਨੇ, ਪਰ ਉਹ ਉਫ ਨਹੀਂ ਕਰਦੇ।
ਮਜ਼ੇ ਦੀ ਗੱਲ ਹੈ ਕਿ ਉਹ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੀ ਆਪਣਾ ਸਮਾਂ ਬਤੀਤ ਕਰ ਰਹੇ ਨੇ। ਔਰ ਇਹ ਜਿਹੜੇ ਮੁੱਦੇ ਨੇ, ਯਕੀਨ ਮੰਨਿਓ ਕਿ ਮੈਂ ਕਈ ਹਿੰਦੂ ਪਰਿਵਾਰਾਂ ਦੇ ਨਾਲ ਵੀ ਗੱਲ ਕੀਤੀ, ਕਈ ਸਿੱਖ ਪਰਿਵਾਰ ਜਿਹੜੇ ਕਿ ਕਿਸੇ ਪੋਲੀਟੀਕਲ ਪਾਰਟੀ ਨਾਲ ਐਫੀਲੀਏਟਡ ਵੀ ਨਹੀਂ ਹੈਗੇ, ਉਹ ਵੀ ਕਹਿੰਦੇ ਨੇ, ਯਾਰ ਬੇਇਨਸਾਫੀ ਹੋ ਰਹੀ ਹੈ ਇਹਨਾਂ ਬੰਦੀ ਸਿੰਘਾਂ ਦੇ ਨਾਲ। ਸੋ ਮਸਲਾ ਜਿਹੜਾ ਹੈ ਉਹ ਘਰ ਘਰ ਪਹੁੰਚਿਆ ਹੋਇਆ ਹੈ। ਉਸ ਨੂੰ ਪ੍ਰੋਪਰਲੀ ਪਾਈਪਲਾਈਨ ਦੇ ਵਿੱਚ ਲਿਆ ਕਰਕੇ ਉਸ ਨੂੰ ਸਟ੍ਰੀਮਲਾਈਨ ਕਰਨਾ ਔਰ ਜਨਤਕ ਲਹਿਰ ਬਣਾਉਣੀ, ਜਿਹੜੀ ਕਿ ਇੱਥੇ ਗੱਲਾਂ ਕੀਤੀਆਂ ਗਈਆਂ ਨੇ, ਇਹਦੀ ਲੋੜ ਹੈ। ਮੈਂ ਸਮਝਦਾ ਹਾਂ ਕਿ ਸਾਡਾ ਏਕਾ ਹੀ ਬੜਾ ਵੱਡਾ ਮੈਸੇਜ ਆਏਗਾ ਔਰ ਇਹ ਜਨਤਕ ਲਹਿਰ ਬਣਾਉਣ ਦੇ ਵਿੱਚ ਸਾਡਾ ਏਕੇ ਦਾ ਮੈਸੇਜ ਬੜਾ ਵੱਡਾ ਰੋਲ ਅਦਾ ਕਰੇਗਾ। ਇਹਨਾਂ ਸ਼ਬਦਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਗੁਰਦੀਪ ਸਿੰਘ ਜੀ ਮਿੰਟੂ ਨੂੰ ਬੇਨਤੀ।